ਜਿਹੜੀ ਆਪ ਸਰਕਾਰ ਆਪ ਦੇ ਨਾਂ ਤੇ ਬਣੀ ਸੀ, ਉਹ ਹੁਣ ਪੂਰੇ ਤਾਈਂ ਤਾਨਾਸ਼ਾਹ ਬਣ ਚੁੱਕੀ ਹੈ। ਅੱਜ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਖਾਤਰ ਚਾਹੇ ਉਹ ਮੀਡੀਆ ਹੋਵੇ, ਹਰ ਗੱਲ ਤੇ ਪੂਰਾ ਦਬਾਅ ਬਣਾ ਰਹੇ ਆ। ਸਾਨੂੰ ਵੀ ਹੁਣ ਦੇਖੋ ਕਿੰਨੀ ਫੋਰਸ ਲਾਈ ਹੋਈ ਹੈ, ਕੋਈ ਗੱਲ ਕਰਨ ਵਾਸਤੇ ਤਿਆਰ ਨਹੀਂ। ਪਰ ਉਹ ਥੱਲੇ ਆਮ ਲੋਕਾਂ ਨੂੰ ਦਬਾਉਣ ਵਾਸਤੇ, ਇਹਨਾਂ ਨੂੰ ਲੁੱਟਣ ਵਾਲੇ ਜਿਹੜੇ ਕਾਨੂੰਨ ਬਣਾਉਣ ਵਾਸਤੇ ਉਹ ਪ੍ਰਸ਼ਾਸਨ ਨੂੰ ਜਾਣੀ ਪੂਰੀ ਸ਼ਹਿ ਦਿੱਤੀ ਵੀ ਹੈ ਵੀ ਜਿਹਨੂੰ ਮਰਜ਼ੀ ਗੋਲੀਆਂ ਮਾਰ ਦਿਓ, ਜਿਹਦਾ ਮਰਜ਼ੀ ਗਲ ਘੁੱਟ ਦਿਓ। ਇਹ ਸੰਘਰਸ਼ ਨੇ ਆਉਣ ਵਾਲੇ ਸਮੇਂ 'ਚ ਵੱਡੀਆਂ ਲਹਿਰਾਂ ਬਣਨੀਆਂ, ਜਿਹਦੇ ਕਰਕੇ ਇਹਨਾਂ ਨੂੰ ਬਹੁਤ ਵੱਡਾ ਖਤਰਾ ਬਣਿਆ ਵੀ ਸਾਥੋਂ ਕੱਲੀ ਕੱਲੀ ਗੱਲ ਦਾ ਹਿਸਾਬ ਲੈਣਾ, ਇਹਨਾਂ ਨੇ ਚੜ੍ਹ ਕੇ ਭੱਜ ਜਾਣਾ ਤੇ ਆ ਜਿਹੜਾ ਪ੍ਰਸ਼ਾਸਨ ਇਹਨਾਂ ਦਾ ਹੱਥ ਠੋਕਾ ਬਣਿਆ ਹੋਇਆ, ਇਹਨਾਂ ਨੇ ਪਛਤਾਉਣਾ। ਅਕਾਲੀ ਦਲ ਦੀ ਸਰਕਾਰ ਵੇਲੇ ਵੀ ਇੱਕ ASI ਆਪਦੀ ਧੀ ਦੀ ਇੱਜ਼ਤ ਬਚਾਉਣ ਗਿਆ, ਉੱਥੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਉੱਥੇ ਪ੍ਰਸ਼ਾਸਨ ਪਤਾ ਨਹੀਂ ਕੀ ਕਰਦਾ ਸੀ। ਇਹ ਹੁਣ ਇੱਕ ਅਫਸਰ ਦਾ ਪੁੱਤ ਮਰ ਗਿਆ ਨਸ਼ਾ ਖਾ ਕੇ, ਉਹਦੀ ਆਵਾਜ਼ ਨੂੰ ਦਬਾਇਆ ਗਿਆ, ਉਹਨੂੰ ਬਿਆਨ ਬਦਲਨੇ ਪਏ ਅਗਲੀ ਬਾਈਟ ਦੇ ਵਿੱਚ। ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਕਰ ਰਹੇ ਆ, ਉਹਦੇ 'ਚ 15 ਸਾਲ ਦੇ, 16 17 ਸਾਲ ਦੇ ਬੱਚੇ, 9 ਸਾਲ ਦੇ, 20 ਸਾਲ ਦੇ ਥੱਲੇ ਥੱਲੇ, ਉਹਨਾਂ ਤੇ ਪਰਚੇ ਪਾ ਪਾ ਐਨਡੀਏ ਦੇ ਸਾਰਿਆਂ ਨੂੰ ਅੰਦਰ ਦੇਈ ਜਾ ਰਹੇ ਆ। ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ।
ਜੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਮਤਲਬ ਤੁਹਾਨੂੰ ਇੱਥੇ ਰੋਕਿਆ ਗਿਆ ਆ? ਉੱਥੇ ਤਾਂ ਮੁੱਖ ਮੰਤਰੀ ਤੇ ਕਹਿੰਦੇ ਰਹੇ ਆ ਕਿ ਅਸੀਂ ਤਾਂ ਆਮ ਘਰਾਂ ਦੇ ਪੁੱਤਰ ਆਂ, ਸਾਨੂੰ ਕੋਈ ਆ ਕੇ ਮਿਲੋ, ਸਾਡੇ ਘਰਾਂ ਵਿੱਚ ਆ ਕੇ ਮਿਲਿਆ ਕਰੋ, ਤੁਸੀਂ ਤਾਂ ਇੱਥੇ ਨਹੀਂ ਜਾ ਰਹੇ ਅੱਜ।
ਘਰਾਂ 'ਚ ਮਿਲਣ ਦੀ ਗੱਲ ਤਾਂ ਦੂਰ ਹੈ। ਤੁਹਾਡਾ ਸਭ ਤੋਂ ਵੱਧ ਧੰਨਵਾਦ ਜਿਹੜੇ ਤੁਸੀਂ ਇੰਨੇ ਰੋਕ ਦੇ ਬਾਵਜੂਦ ਵੀ ਸਾਡੇ ਵਿੱਚ ਆ ਕੇ ਖੜੇ ਹੋ। ਲੋਕ ਆਵਾਜ਼ ਟੀਵੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਰੇ ਚੈਨਲ ਇੰਨਾ ਗੁਰਦਾ ਇੰਨਾ ਮਜ਼ਬੂਤ ਨਹੀਂ ਹੁੰਦਾ। ਤੁਸੀਂ ਜਿਹੜੇ ਆਏ ਹੋ ਅੱਜ, ਦੋਨੇ ਆਉਣ ਤੇ ਪ੍ਰਸ਼ਾਸਨ ਦਾ ਕੀ ਰਵੱਈਆ, ਉਹ ਤੁਹਾਡੇ ਸਾਹਮਣੇ ਆਈ ਆ ਗੱਲ ਵੀ ਤੁਸੀਂ ਇੱਥੇ ਕੀ ਲੈਣ ਆਏ ਹੋ, ਤੁਸੀਂ ਇਕੱਲੇ ਆ ਗਏ ਹੋ। ਕੀ ਇਸ ਦੇਸ਼ ਦੇ ਨਾਗਰਿਕ ਨਹੀਂ ਇਹ? ਇਹ ਲੋਕਾਂ ਦੀ ਗੱਲ ਕਰਨ ਵਾਸਤੇ ਨਹੀਂ ਆ ਸਕਦੇ? ਜੇ ਲੋਕ ਆਵਾਜ਼ ਟੀਵੀ ਦੀ ਗੱਲ ਕਰੀਏ ਤਾਂ ਇਹ ਲੋਕਾਂ ਦੀ ਆਵਾਜ਼ ਦਾ ਨਾਂ ਦਿੱਤਾ ਤਾਂ ਲੋਕਾਂ ਦੀ ਗੱਲ ਸੁਣਨਾ ਫਰਜ਼ ਹੈ। ਹੁਣ ਜਦੋਂ ਕਿਸਾਨ ਆਗੂਆਂ ਦੇ ਸਵਾਲ ਆਉਂਦੇ ਆ ਵੀ ਆਹ ਸਾਡੇ ਦੇਸ਼ ਦਾ ਨੁਕਸਾਨ ਹੋ ਰਿਹਾ, ਆਹ ਕਾਨੂੰਨ ਬਣਾ ਰਹੇ ਆ, ਜਿਵੇਂ ਟਰੰਪ ਦੇ ਥੱਲੇ ਮੋਦੀ ਲੱਗਿਆ ਹੋਇਆ, ਮੋਦੀ ਸਰਕਾਰ ਦੇ ਥੱਲੇ ਭਗਵੰਤ ਮਾਨ ਲੱਗਿਆ ਹੋਇਆ, ਕੇਜਰੀਵਾਲ ਬੀ ਟੀਮ ਹੈ ਜਿਹੜੀ ਭਾਜਪਾ ਦੀ, ਉਹ ਸਾਰਾ ਤਾਣਾ ਬਾਣਾ ਰਚਿਆ ਹੋਇਆ, ਪੂਰੇ ਪੰਜਾਬ ਨੂੰ ਕੀ ਪੂਰੇ ਭਾਰਤ ਨੂੰ ਖਤਮ ਕਰਨ ਲੱਗੇ ਹੋਏ ਨੇ। ਘਰ ਘਰ ਨਸ਼ਾ ਵਾੜਿਆ ਹੋਇਆ, ਜਿਹੜਾ ਕਿ ਹੁਣ ਇੱਕ ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਕਰ ਰਹੇ ਆ, ਉਹਦੇ 'ਚ 15 ਸਾਲ ਦੇ, 16 17 ਸਾਲ ਦੇ ਬੱਚੇ, 9 ਸਾਲ ਦੇ, 20 ਸਾਲ ਦੇ ਥੱਲੇ ਥੱਲੇ, ਉਹਨਾਂ ਤੇ ਪਰਚੇ ਪਾ ਪਾ ਐਨਡੀਏ ਦੇ ਸਾਰਿਆਂ ਨੂੰ ਅੰਦਰ ਦੇਈ ਜਾ ਰਹੇ ਆ। ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਉਹਨਾਂ ਦੇ ਘਰਾਂ ਚੋਂ ਆਮ ਇਹਨਾਂ ਦੇ ਮਹੀਨਾ ਆਉਂਦਾ, ਜਿਹਦੇ 'ਚ ਪ੍ਰਸ਼ਾਸਨ, ਸਰਕਾਰ, ਸਾਰਾ ਕੁਝ ਰਲਿਆ ਹੋਇਆ, ਜਾਣੀ ਮੰਤਰੀ ਸੰਤਰੀ ਜਿਹੜੇ ਇਹਨਾਂ ਦੇ। ਇਸ ਕਰਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਵੀ ਉਹ ਸੱਚ ਆ ਜਿਹੜਾ ਨੰਗਾ ਹੋਊਗਾ, ਅਸਲ ਜਿਹੜਾ ਯੁੱਧ ਨਸ਼ਾ ਵਿਰੁੱਧ ਆ ਉਹ ਕਿਹੜਾ, ਉਹ ਕਿਵੇਂ ਚੱਲਣਾ, ਨਸ਼ਾ ਬੰਦ ਕਿਵੇਂ ਹੋਣਾ। ਇੱਥੇ ਨੌਜਵਾਨੀ ਦਾ ਘਾਣ ਪਹਿਲਾਂ ਵੀ ਇਤਿਹਾਸ ਹੈ, ਬਹੁਤ ਵਾਰੀ ਕੀਤਾ ਗੈਂਗਸਟਰਾਂ ਦੇ ਨਾਂ ਤੇ। ਜਿਹੜੇ ਗੈਂਗਸਟਰ ਪਾਲੇ ਹੋਏ ਆ, ਜਾਣੀ ਜੇਲ੍ਹਾਂ ਦੇ ਵਿੱਚ ਉਹ ਕਰ ਰਹੇ ਨੇ, ਕਾਨਫਰੰਸਾਂ ਕਰ ਰਹੇ ਨੇ, ਉਹ ਸਾਰਾ ਕੁਝ ਇਹਨਾਂ ਨੂੰ ਪਤਾ ਹੈ, ਇਹਨਾਂ ਦੇ ਧਿਆਨ 'ਚ ਹੈ, ਪਰ ਉਹ ਥੱਲੇ ਆਮ ਲੋਕਾਂ ਨੂੰ ਦਬਾਉਣ ਵਾਸਤੇ, ਇਹਨਾਂ ਨੂੰ ਲੁੱਟਣ ਵਾਲੇ ਜਿਹੜੇ ਕਾਨੂੰਨ ਬਣਾਉਣ ਵਾਸਤੇ ਉਹ ਪ੍ਰਸ਼ਾਸਨ ਨੂੰ ਜਾਣੀ ਪੂਰੀ ਸ਼ਹਿ ਦਿੱਤੀ ਵੀ ਹੈ ਵੀ ਜਿਹਨੂੰ ਮਰਜ਼ੀ ਗੋਲੀਆਂ ਮਾਰ ਦਿਓ, ਜਿਹਦਾ ਮਰਜ਼ੀ ਗਲ ਘੁੱਟ ਦਿਓ, ਜਿਹਨੂੰ ਮਰਜ਼ੀ ਸੜਕ ਤੇ ਨਾ ਆਉਣ ਦਿਓ। ਕੋਈ ਕਿਸਾਨਾਂ ਮਜ਼ਦੂਰਾਂ ਦੀ ਗੱਲ ਸੁਣਨ ਦੀ ਲੋੜ ਨਹੀਂ, ਕੋਈ ਆਮ ਵਰਗ ਦੀ ਕੋਈ ਗੱਲ ਸੁਣਨ ਦੀ ਲੋੜ ਨਹੀਂ। ਜਿਹੜੀ ਆਪ ਸਰਕਾਰ ਆਪ ਦੇ ਨਾਂ ਤੇ ਬਣੀ ਸੀ, ਉਹ ਹੁਣ ਪੂਰੇ ਤਾਈਂ ਤਾਨਾਸ਼ਾਹ ਬਣ ਚੁੱਕੀ ਹੈ। ਅੱਜ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਖਾਤਰ ਚਾਹੇ ਉਹ ਮੀਡੀਆ ਹੋਵੇ, ਹਰ ਗੱਲ ਤੇ ਪੂਰਾ ਦਬਾਅ ਬਣਾ ਰਹੇ ਆ। ਸਾਨੂੰ ਵੀ ਹੁਣ ਦੇਖੋ ਕਿੰਨੀ ਫੋਰਸ ਲਾਈ ਹੋਈ ਹੈ, ਕੋਈ ਗੱਲ ਕਰਨ ਵਾਸਤੇ ਤਿਆਰ ਨਹੀਂ। ਹਾਲਾਂਕਿ ਇਹ ਤੋਂ ਪਹਿਲਾਂ ਕਿੰਨੇ ਵਾਰੀ ਮੀਟਿੰਗਾਂ ਦੇ ਚੁੱਕੇ ਆ, ਮੀਟਿੰਗ ਕਰਨ ਵਾਸਤੇ ਤਿਆਰ ਨਹੀਂ। ਜਾਣੀ ਸਾਡਾ ਨੁਕਸਾਨ ਕਰਕੇ ਵੀ ਸਾਨੂੰ ਕਹਿੰਦੇ ਬੋਲਣ ਨਹੀਂ ਦੇਣਾ। ਇਸ ਕਰਕੇ ਸਾਡੇ ਆਉਣ ਵਾਲੇ ਜਿਹੜਾ ਬੱਚਿਆਂ ਦਾ ਭਵਿੱਖ ਹੈ, ਉਹਦੇ ਤੇ ਖਤਰਾ। ਉਹਨਾਂ ਵਿੱਚ ਬੱਚੇ ਜਿਹੜੇ ਉਹ ਚੈਨਲਾਂ ਵਾਲਿਆਂ ਦੇ ਵੀ ਹੈ, ਉਹਦੇ 'ਚ ਕਿਸਾਨਾਂ ਦੇ, ਮਜ਼ਦੂਰਾਂ ਦੇ, ਹਰ ਕਿਰਤੀ ਵਰਗ ਦੇ ਆਉਣ ਵਾਲੀ ਨਸਲ ਤੇ ਜਿਹੜਾ ਵੱਡਾ ਹਮਲਾ ਹੈ, ਉਹਨੂੰ ਰੋਕਣ ਵਾਸਤੇ ਆ ਜਿਹੜੇ ਯੋਧੇ ਸੰਘਰਸ਼ ਕਰ ਰਹੇ ਨੇ। ਇਹ ਸੰਘਰਸ਼ ਨੇ ਆਉਣ ਵਾਲੇ ਸਮੇਂ 'ਚ ਵੱਡੀਆਂ ਲਹਿਰਾਂ ਬਣਨੀਆਂ, ਜਿਹਦੇ ਕਰਕੇ ਇਹਨਾਂ ਨੂੰ ਬਹੁਤ ਵੱਡਾ ਖਤਰਾ ਬਣਿਆ ਵੀ ਸਾਥੋਂ ਕੱਲੀ ਕੱਲੀ ਗੱਲ ਦਾ ਹਿਸਾਬ ਲੈਣਾ, ਇਹਨਾਂ ਨੇ ਚੜ੍ਹ ਕੇ ਭੱਜ ਜਾਣਾ। ਤੇ ਆ ਜਿਹੜਾ ਪ੍ਰਸ਼ਾਸਨ ਇਹਨਾਂ ਦਾ ਹੱਥ ਠੋਕਾ ਬਣਿਆ ਹੋਇਆ, ਇਹਨਾਂ ਨੇ ਪਛਤਾਉਣਾ, ਕਿਉਂਕਿ ਜਦੋਂ ਇਹਨਾਂ ਤੇ ਵਾਰ ਹੁੰਦਾ, ਅਕਾਲੀ ਦਲ ਦੀ ਸਰਕਾਰ ਵੇਲੇ ਵੀ ਇੱਕ ASI ਆਪਦੀ ਧੀ ਦੀ ਇੱਜ਼ਤ ਬਚਾਉਣ ਗਿਆ, ਉੱਥੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਉੱਥੇ ਪ੍ਰਸ਼ਾਸਨ ਪਤਾ ਨਹੀਂ ਕੀ ਕਰਦਾ ਸੀ। ਇਹ ਹੁਣ ਇੱਕ ਅਫਸਰ ਦਾ ਪੁੱਤ ਮਰ ਗਿਆ ਨਸ਼ਾ ਖਾ ਕੇ, ਉਹਦੀ ਆਵਾਜ਼ ਨੂੰ ਦਬਾਇਆ ਗਿਆ, ਉਹਨੂੰ ਬਿਆਨ ਬਦਲਨੇ ਪਏ ਅਗਲੀ ਬਾਈਟ ਦੇ ਵਿੱਚ। ਇਹ ਹਾਲਾਤ ਪੂਰੇ ਪੰਜਾਬ ਦੇ ਬਣ ਚੁੱਕੇ ਨੇ। ਇਹ ਜਿਹੜੀ ਅੱਗ ਲੱਗੀ ਹੈ, ਇਹ ਹਰ ਇੱਕ ਚੁੱਲ੍ਹੇ ਤੇ ਜਾਣੇ ਆ, ਹਰ ਘਰ ਘਰ ਜਾਣੀ ਹੈ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆਏ ਹਾਂ, ਕਰਦੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ, ਇਹ ਬੇਇਨਸਾਫੀ ਦੇ ਖਿਲਾਫ ਲੜਾਂਗੇ, ਲੋਕਾਂ ਦੀ ਆਵਾਜ਼ ਨੂੰ ਦਬਣ ਨਹੀਂ ਦੇਵਾਂਗੇ। ਇਸ ਕਰਕੇ ਤਿਆਰੀ ਕਰਕੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਮਤਲਬ ਤੁਹਾਨੂੰ ਇੱਥੇ ਰੋਕਿਆ ਗਿਆ ਆ, ਉੱਥੇ ਤਾਂ ਮੁੱਖ ਮੰਤਰੀ ਤੇ ਕਹਿੰਦੇ ਰਹੇ ਆ ਕਿ ਅਸੀਂ ਤਾਂ ਆਮ ਘਰਾਂ ਦੇ ਪੁੱਤਰ ਹਾਂ, ਤੁਹਾਨੂੰ ਕੋਈ ਆ ਕੇ ਮਿਲੋ, ਸਾਡੇ ਘਰਾਂ ਵਿੱਚ ਆ ਕੇ ਮਿਲਿਆ ਕਰੋ, ਤੁਸੀਂ ਤਾਂ ਇੱਥੇ ਨਹੀਂ ਜਾ ਰਹੇ ਅੱਜ।
ਘਰਾਂ 'ਚ ਮਿਲਣ ਦੀ ਗੱਲ ਤਾਂ ਦੂਰ ਹੈ, ਤੁਹਾਡਾ ਸਭ ਤੋਂ ਵੱਧ ਧੰਨਵਾਦ ਜਿਹੜੇ ਤੁਸੀਂ ਇੰਨੇ ਰੋਕ ਦੇ ਬਾਵਜੂਦ ਵੀ ਸਾਡੇ ਵਿੱਚ ਆ ਕੇ ਖੜੇ ਹੋ। ਲੋਕ ਆਵਾਜ਼ ਟੀਵੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਰੇ ਚੈਨਲ ਇੰਨਾ ਗੁਰਦਾ ਇੰਨਾ ਮਜ਼ਬੂਤ ਨਹੀਂ ਹੁੰਦਾ। ਤੁਸੀਂ ਜਿਹੜੇ ਆਏ ਹੋ ਅੱਜ, ਦੋਨੇ ਆਉਣ ਤੇ ਪ੍ਰਸ਼ਾਸਨ ਦਾ ਕੀ ਰਵੱਈਆ, ਉਹ ਤੁਹਾਡੇ ਸਾਹਮਣੇ ਆਈ ਆ ਗੱਲ ਵੀ ਤੁਸੀਂ ਇੱਥੇ ਕੀ ਲੈਣ ਆਏ ਹੋ, ਤੁਸੀਂ ਇਕੱਲੇ ਆ ਗਏ ਹੋ। ਕੀ ਇਸ ਦੇਸ਼ ਦੇ ਨਾਗਰਿਕ ਨਹੀਂ ਇਹ? ਇਹ ਲੋਕਾਂ ਦੀ ਗੱਲ ਕਰਨ ਵਾਸਤੇ ਨਹੀਂ ਆ ਸਕਦੇ? ਜੇ ਲੋਕ ਆਵਾਜ਼ ਟੀਵੀ ਦੀ ਗੱਲ ਕਰੀਏ ਤਾਂ ਇਹ ਲੋਕਾਂ ਦੀ ਆਵਾਜ਼ ਦਾ ਨਾਂ ਦਿੱਤਾ, ਤਾਂ ਲੋਕਾਂ ਦੀ ਗੱਲ ਸੁਣਨਾ ਫਰਜ਼ ਹੈ। ਹੁਣ ਜਦੋਂ ਕਿਸਾਨ ਆਗੂਆਂ ਦੇ ਸਵਾਲ ਆਉਂਦੇ ਆ ਵੀ ਆਹ ਸਾਡੇ ਦੇਸ਼ ਦਾ ਨੁਕਸਾਨ ਹੋ ਰਿਹਾ, ਆਹ ਕਾਨੂੰਨ ਬਣਾ ਰਹੇ ਆ, ਜਿਵੇਂ ਟਰੰਪ ਦੇ ਥੱਲੇ ਮੋਦੀ ਲੱਗਿਆ ਹੋਇਆ, ਮੋਦੀ ਸਰਕਾਰ ਦੇ ਥੱਲੇ ਭਗਵੰਤ ਮਾਨ ਲੱਗਿਆ ਹੋਇਆ, ਕੇਜਰੀਵਾਲ ਬੀ ਟੀਮ ਹੈ ਜਿਹੜੀ ਭਾਜਪਾ ਦੀ, ਉਹ ਸਾਰਾ ਤਾਣਾ ਬਾਣਾ ਰਚਿਆ ਹੋਇਆ, ਪੂਰੇ ਪੰਜਾਬ ਨੂੰ ਕੀ ਪੂਰੇ ਭਾਰਤ ਨੂੰ ਖਤਮ ਕਰਨ ਲੱਗੇ ਹੋਏ ਨੇ। ਘਰ ਘਰ ਨਸ਼ਾ ਵਾੜਿਆ ਹੋਇਆ, ਜਿਹੜਾ ਕਿ ਹੁਣ ਇੱਕ ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਕਰ ਰਹੇ ਆ, ਉਹਦੇ 'ਚ 15 ਸਾਲ ਦੇ, 16 17 ਸਾਲ ਦੇ ਬੱਚੇ, 9 ਸਾਲ ਦੇ, 20 ਸਾਲ ਦੇ ਥੱਲੇ ਥੱਲੇ, ਉਹਨਾਂ ਤੇ ਪਰਚੇ ਪਾ ਪਾ ਐਨਡੀਏ ਦੇ ਸਾਰਿਆਂ ਨੂੰ ਅੰਦਰ ਦੇਈ ਜਾ ਰਹੇ ਆ। ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਉਹਨਾਂ ਦੇ ਘਰਾਂ ਚੋਂ ਆਮ ਇਹਨਾਂ ਦੇ ਮਹੀਨਾ ਆਉਂਦਾ, ਜਿਹਦੇ ਚ ਪ੍ਰਸ਼ਾਸਨ, ਸਰਕਾਰ, ਸਾਰਾ ਕੁਝ ਇਹ ਰਲਿਆ ਹੋਇਆ, ਜਾਣੀ ਮੰਤਰੀ ਸੰਤਰੀ ਜਿਹੜੇ ਇਹਨਾਂ ਦੇ। ਇਸ ਕਰਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਵੀ ਉਹ ਸੱਚ ਆ ਜਿਹੜਾ ਨੰਗਾ ਹੋਊਗਾ, ਅਸਲ ਜਿਹੜਾ ਯੁੱਧ ਨਸ਼ਾ ਵਿਰੁੱਧ ਆ ਉਹ ਕਿਹੜਾ ਹੈ, ਉਹ ਕਿਵੇਂ ਚੱਲਣਾ, ਨਸ਼ਾ ਬੰਦ ਕਿਵੇਂ ਹੋਣਾ। ਇੱਥੇ ਨੌਜਵਾਨੀ ਦਾ ਘਾਣ ਪਹਿਲਾਂ ਵੀ ਇਤਿਹਾਸ ਹੈ, ਬਹੁਤ ਵਾਰੀ ਕੀਤਾ ਗੈਂਗਸਟਰਾਂ ਦੇ ਨਾਂ ਤੇ, ਜਿਹੜੇ ਗੈਂਗਸਟਰ ਪਾਲੇ ਹੋਏ ਆ, ਜਾਣੀ ਜੇਲ੍ਹਾਂ ਦੇ ਵਿੱਚ ਉਹ ਕਰ ਰਹੇ ਨੇ, ਕਾਨਫਰੰਸਾਂ ਕਰ ਰਹੇ ਨੇ, ਉਹ ਸਾਰਾ ਕੁਝ ਇਹਨਾਂ ਨੂੰ ਪਤਾ ਹੈ, ਇਹਨਾਂ ਦੇ ਧਿਆਨ 'ਚ ਹੈ। ਪਰ ਉਹ ਥੱਲੇ ਆਮ ਲੋਕਾਂ ਨੂੰ ਦਬਾਉਣ ਵਾਸਤੇ, ਇਹਨਾਂ ਨੂੰ ਲੁੱਟਣ ਵਾਲੇ ਜਿਹੜੇ ਕਾਨੂੰਨ ਬਣਾਉਣ ਵਾਸਤੇ ਉਹ ਪ੍ਰਸ਼ਾਸਨ ਨੂੰ ਜਾਣੀ ਪੂਰੀ ਸ਼ਹਿ ਦਿੱਤੀ ਵੀ ਹੈ ਵੀ ਜਿਹਨੂੰ ਮਰਜ਼ੀ ਗੋਲੀਆਂ ਮਾਰ ਦਿਓ, ਜਿਹਦਾ ਮਰਜ਼ੀ ਗਲ ਘੁੱਟ ਦਿਓ, ਜਿਹਨੂੰ ਮਰਜ਼ੀ ਸੜਕ ਤੇ ਨਾ ਆਉਣ ਦਿਓ, ਕੋਈ ਕਿਸਾਨਾਂ ਮਜ਼ਦੂਰਾਂ ਦੀ ਗੱਲ ਸੁਣਨ ਦੀ ਲੋੜ ਨਹੀਂ, ਕੋਈ ਆਮ ਵਰਗ ਦੀ ਕੋਈ ਗੱਲ ਸੁਣਨ ਦੀ ਲੋੜ ਨਹੀਂ। ਜਿਹੜੀ ਆਪ ਸਰਕਾਰ ਆਪ ਦੇ ਨਾਂ ਤੇ ਬਣੀ ਸੀ, ਉਹ ਹੁਣ ਪੂਰੇ ਤਾਈਂ ਤਾਨਾਸ਼ਾਹ ਬਣ ਚੁੱਕੀ ਹੈ। ਅੱਜ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਖਾਤਰ ਚਾਹੇ ਉਹ ਮੀਡੀਆ ਹੋਵੇ, ਹਰ ਗੱਲ ਤੇ ਪੂਰਾ ਦਬਾਅ ਬਣਾ ਰਹੇ ਆ। ਸਾਨੂੰ ਵੀ ਹੁਣ ਦੇਖੋ ਕਿੰਨੀ ਫੋਰਸ ਲਾਈ ਹੋਈ ਹੈ, ਕੋਈ ਗੱਲ ਕਰਨ ਵਾਸਤੇ ਤਿਆਰ ਨਹੀਂ। ਹਾਲਾਂਕਿ ਇਹ ਤੋਂ ਪਹਿਲਾਂ ਕਿੰਨੇ ਵਾਰੀ ਮੀਟਿੰਗਾਂ ਦੇ ਚੁੱਕੇ ਆ, ਮੀਟਿੰਗ ਕਰਨ ਵਾਸਤੇ ਤਿਆਰ ਨਹੀਂ। ਜਾਣੀ ਸਾਡਾ ਨੁਕਸਾਨ ਕਰਕੇ ਵੀ ਸਾਨੂੰ ਕਹਿੰਦੇ ਬੋਲਣ ਨਹੀਂ ਦੇਣਾ। ਇਸ ਕਰਕੇ ਸਾਡੇ ਆਉਣ ਵਾਲੇ ਜਿਹੜਾ ਬੱਚਿਆਂ ਦਾ ਭਵਿੱਖ ਹੈ ਉਹਦੇ ਤੇ ਖਤਰਾ। ਉਹਨਾਂ ਵਿੱਚ ਬੱਚੇ ਜਿਹੜੇ ਉਹ ਚੈਨਲਾਂ ਵਾਲਿਆਂ ਦੇ ਵੀ ਹੈ, ਉਹਦੇ 'ਚ ਕਿਸਾਨਾਂ ਦੇ, ਮਜ਼ਦੂਰਾਂ ਦੇ, ਹਰ ਕਿਰਤੀ ਵਰਗ ਦੇ ਆਉਣ ਵਾਲੀ ਨਸਲ ਤੇ ਜਿਹੜਾ ਵੱਡਾ ਹਮਲਾ ਹੈ ਉਹਨੂੰ ਰੋਕਣ ਵਾਸਤੇ ਆ ਜਿਹੜੇ ਯੋਧੇ ਸੰਘਰਸ਼ ਕਰ ਰਹੇ ਨੇ। ਇਹ ਸੰਘਰਸ਼ ਨੇ ਆਉਣ ਵਾਲੇ ਸਮੇਂ 'ਚ ਵੱਡੀਆਂ ਲਹਿਰਾਂ ਬਣਨੀਆਂ, ਜਿਹਦੇ ਕਰਕੇ ਇਹਨਾਂ ਨੂੰ ਬਹੁਤ ਵੱਡਾ ਖਤਰਾ ਬਣਿਆ ਵੀ ਸਾਥੋਂ ਕੱਲੀ ਕੱਲੀ ਗੱਲ ਦਾ ਹਿਸਾਬ ਲੈਣਾ, ਇਹਨਾਂ ਨੇ ਚੜ੍ਹ ਕੇ ਭੱਜ ਜਾਣਾ। ਤੇ ਆ ਜਿਹੜਾ ਪ੍ਰਸ਼ਾਸਨ ਇਹਨਾਂ ਦਾ ਹੱਥ ਠੋਕਾ ਬਣਿਆ ਹੋਇਆ, ਇਹਨਾਂ ਨੇ ਪਛਤਾਉਣਾ, ਕਿਉਂਕਿ ਜਦੋਂ ਇਹਨਾਂ ਤੇ ਵਾਰ ਹੁੰਦਾ, ਅਕਾਲੀ ਦਲ ਦੀ ਸਰਕਾਰ ਵੇਲੇ ਵੀ ਇੱਕ ASI ਆਪਦੀ ਧੀ ਦੀ ਇੱਜ਼ਤ ਬਚਾਉਣ ਗਿਆ, ਉੱਥੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ, ਉੱਥੇ ਪ੍ਰਸ਼ਾਸਨ ਪਤਾ ਨਹੀਂ ਕੀ ਕਰਦਾ ਸੀ। ਇਹ ਹੁਣ ਇੱਕ ਅਫਸਰ ਦਾ ਪੁੱਤ ਮਰ ਗਿਆ ਨਸ਼ਾ ਖਾ ਕੇ, ਉਹਦੀ ਆਵਾਜ਼ ਨੂੰ ਦਬਾਇਆ ਗਿਆ, ਉਹਨੂੰ ਬਿਆਨ ਬਦਲਨੇ ਪਏ ਅਗਲੀ ਬੈਠ ਦੇ ਵਿੱਚ। ਇਹ ਹਾਲਾਤ ਪੂਰੇ ਪੰਜਾਬ ਦੇ ਬਣ ਚੁੱਕੇ ਨੇ। ਇਹ ਜਿਹੜੀ ਅੱਗ ਲੱਗੀ ਹੈ ਇਹ ਹਰ ਇੱਕ ਚੁੱਲ੍ਹੇ ਤੇ ਜਾਣੇ ਆ, ਹਰ ਘਰ ਘਰ ਜਾਣੀ ਹੈ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆਏ ਹਾਂ, ਕਰਦੇ ਰਹਾਂਗੇ, ਆਖਰੀ ਦਮ ਤੱਕ ਲੜਾਂਗੇ, ਇਹ ਬੇਇਨਸਾਫੀ ਦੇ ਖਿਲਾਫ ਲੜਾਂਗੇ, ਲੋਕਾਂ ਦੀ ਆਵਾਜ਼ ਨੂੰ ਦਬਣ ਨਹੀਂ ਦੇਵਾਂਗੇ। ਇਸ ਕਰਕੇ ਤਿਆਰੀ ਕਰਕੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।